ਸੋ ਮੈਂ ਫੋਰਚੂਨੇਟਲੀ ਘਰ ਚੋਂ ਮਾਹੌਲ ਬੜਾ ਚੰਗਾ ਮਿਲਿਆ। ਸਾਡੇ ਮੇਰੇ ਫਾਦਰ ਸਾਹਿਬ ਧੂਫ ਅਗਰਬੱਤੀ ਦਾ ਕੰਮ ਕਰਦੇ ਸੀ, ਬੜੀ ਗਰੀਬੀ 'ਚ ਬੜੀ।
ਅੱਛਾ।
ਮੈਂ ਅਸਲ ਮਤਲਬ ਲੋਕੀ ਤਾਂ ਇਹ ਵੀ ਕਈ ਵਾਰ ਕਹਿੰਦੇ ਨਾ ਵੀ ਇਹਨਾਂ ਨੂੰ ਹੁਣ ਗੱਲਾਂ ਆਉਂਦੀਆਂ, ਗੱਡੀਆਂ ਜੋ ਹੈਗੀਆਂ ਕਰ।
ਹੂੰ। ਹੂੰ। ਹਾਂ।
ਭਾਜੀ ਗੁਰਬਤ ਮੈਂ ਕਹਿੰਦਾ ਵੇਖੀ ਨਹੀਂ ਸਾਡੇ ਜਿੰਨੀ ਵੀ ਕਿਸੇ ਨੇ, ਹਨਾ। ਹੁਣ ਕੀ ਬਖਿਆਨ ਕਰਨੇ, ਮੈਨੂੰ ਕੋਈ ਮੱਦਾਂ ਦੇ ਕਾਰਡ ਖੇਡਣ ਦਾ ਸ਼ੌਂਕ ਨਹੀਂ ਵੀ ਹੁਣੇ ਮੈਂ ਰੋ ਪਵਾਂ ਤੇ ਫਿਰ ਹਮਦਰਦੀ ਮਿਲੇ ਸਾਹਮਣੇ, ਉਹ ਨਹੀਂ ਹੈ ਕੁਛ। ਉਹ ਉਹ ਜ਼ਿਆਦਾ ਸੋਹਣਾ ਸਮਾਂ ਸੀ ਭਾਜੀ।
ਹੂੰ।
ਮੇਰੇ ਕੋਲ ਚੈਲੰਜ ਤਾਂ ਸੀਗੇ ਨਾ ਕੁਛ ਕਰਨ ਲਈ।
ਬਿਲਕੁਲ ਬਿਲਕੁਲ।
ਹੁਣ ਹੁਣ ਚੈਲੰਜ ਹੀ ਮੁੱਕ ਗਏ, ਹੁਣ ਤਾਂ ਸਕ੍ਰਿਪਟ ਪੜ੍ਹੀ, ਡਾਇਲੋਗ ਬੋਲ ਕੇ ਘਰ ਆ ਗਏ, ਹਨਾ। ਚੈਲੰਜ ਉਦੋਂ ਸੀ, ਲਾਈਫ ਚੈਲੰਜ ਸੀ ਜਦੋਂ ਤੁਹਾਡੇ ਵਾਸਤੇ। ਜਦੋਂ ਮੇਰਾ ਸਾਈਕਲ ਗਵਾਚਦਾ ਜਦੋਂ ਮੇਰਾ ਸਾਈਕਲ ਗਵਾਚ ਗਿਆ ਤੇ ਮੈਨੂੰ ਲੱਗਾ ਕਿ ਮੈਨੂੰ ਮਰ ਜਾਣਾ ਚਾਹੀਦਾ ਵੀ ਮੇਰੇ ਕੋਲ ਜ਼ਿੰਦਗੀ ਸਾਈਕਲ ਦੁਬਾਰਾ ਲਿਆ ਤਾਂ ਜਾਣਾ ਨਹੀਂ।
ਸਿਨੇਮਾ ਜੀ। ਹਾਂ।
ਤੇ ਸਾਈਕਲ ਮੇਰਾ ਚੁੱਕਿਆ ਗਿਆ ਕੰਪਨੀ ਬਾਗ ਜਲੰਧਰ 'ਚ। ਮੈਨੂੰ ਲੱਗਾ ਕਿ ਸ਼ਾਇਦ ਦੁਨੀਆ ਦਾ ਸਭ ਤੋਂ ਇਸ ਵੇਲੇ ਮਤਲਬ ਤਰਾਸਦੀ ਭਰਿਆ ਬੰਦਾ ਮੈਂ ਵਾਂ। ਮੇਰੇ ਲਾਗੋਂ ਕੋਈ ਸਾਈਕਲ ਤੇ ਨਿਕਲਦਾ ਮੇਰਾ ਰੋਣਾ ਨਿਕਲ ਜਾਂਦਾ ਸੀ, ਮੇਰੇ ਕੋਲ ਵੀ ਹੁੰਦਾ ਸੀ। ਉਹ ਦੌਰ ਵੇਖੇ ਨੇ।